ਵੀਰ ਜੀ ਸਾਰਿਆਂ ਨੂੰ Jagdeep dairy farm ਤੇ ਤੁਹਾਨੂੰ welcome ਕਰਦੇ ਹਾਂ। ਅੱਜ ਆਪਣੇ ਫਾਰਮ ਤੇ ਦੋ ਨਗੀਨੇ ਤੇ ਇੱਕ ਤੋਕੜ ਗੱਭਣ ਝੋਟੀ ਆ ਗਈ ਆ ਤੇ ਕਰਦੇ ਆ ਵੀਰ ਨਾਲ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਬਾਕੀ Jagdeep dairy farm ਵੇਖਣਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰੇ, ਜਿਨ੍ਹਾਂ ਦਾ ਮਾਣ ਤੇ ਪਿਆਰ ਬਖਸ਼ਿਆ ਵੀਰੇ।
ਹਾਂਜੀ।
ਤੇ ਗੁਰੂ ਰਾਮਦਾਸ ਜੀ ਮਿਹਰ ਨਾਲ ਵੀਰੇ ਅੱਜ ਸਾਡੇ ਕੋਲ ਤੋਹਫੇ ਇਹੋ ਜਿਹੇ ਆਏ ਆ ਵੀ ਇੱਕ ਤੇ ਮਤਲਬ ਵੀ 35 ਤੋਂ 40 ਕਿਲੋ ਵਾਲੀ ਵਹਿੜ ਆ ਸਾਡੇ ਕੋਲ, ਇੱਕ 30 32 ਕਿਲੋ ਵਾਲੀ ਵਹਿੜ ਆ।
ਹਾਂਜੀ। ਹਾਂਜੀ।
ਤੇ ਵਹਿੜਾਂ ਵੀ ਮਤਲਬ ਟੌਪ ਕਲਾਸ ਦੇ ਇੱਕ ਸਪੈਸ਼ਲ ਆ ਨਗੀਨੇ ਦੇ।
ਨਗੀਨੇ ਆ।
ਇੱਕ ਸਾਡੇ ਫਾਰਮ ਤੇ ਮਤਲਬ 23 23.5 ਕਿਲੋ ਤੋਂ ਤਾਜੀ ਨੇ ਦੁੱਧ ਕੱਢਿਆ ਝੋਟੀ ਨੇ। ਤੇ ਉਹ ਦੁਬਾਰੇ ਫੇਰ ਮਤਲਬ ਹੁਣ ਆਇਆ ਟਾਈਮ ਤੇ ਸਾਢੇ ਕੁ ਪੰਜਾਂ ਛਿਆਂ ਦੇ ਵਿੱਚ ਗੱਭਣ ਦੀਆਂ।
ਹਾਂਜੀ।
ਤੇ ਦੁੱਧ ਵੀ 7-8 ਕਿਲੋ ਹੈਗਾ, ਝੋਟੀ ਦੁਬਾਰੇ ਫੇਰ ਆਈ ਦੀਆਂ।
ਹਾਂਜੀ।
ਤੇ ਕਰਕੇ ਵੀਰੇ ਇਹ ਝੋਟੀ ਗਾਂ ਦੀ ਵੀਡੀਓ ਦਿਖਾਓ, ਸਿਰ ਤੋਂ ਲੈ ਕੇ ਪੈਰਾਂ ਤੱਕ ਮਿਲਕ ਪੁਆਇੰਟ।
ਹਾਂਜੀ। ਹਾਂਜੀ।
ਜੇ ਗੱਲ ਕਰਦੇ ਆ ਵੀਰੇ ਥਣ ਚੱਡੇ ਦੀ ਦਦੀਆਂ, ਬਾਡੀ ਸਟਰਕਚਰ ਬਹੁਤ ਵੱਡੀ ਵਹਿੜ ਹੈ ਵੀਰੇ।
ਹਾਂਜੀ। ਹਾਂਜੀ।
ਤੇ ਹਾਲੀ 5-7 ਦਿਨ ਕੱਚੀ ਆ ਵੱਡੇ ਵੀਰੇ ਦੀਆਂ। ਤੇ ਹਫਤਾ ਲੈ ਜਾਊ ਵੀਰੇ, ਤੁਰਨਾ ਵੀ ਔਖਾ ਹੋਊਗਾ।
ਹਾਂਜੀ, ਅਜੇ ਹਫਤਾ ਲੈ ਜੂਗੀ। ਹਾਂਜੀ।
ਤੇ ਮੁੱਲ ਜਮਾ ਗਾਂ ਦੇ ਹਿਸਾਬ ਨਾਲ ਤੇ ਜਮਾ ਛੋਟਾ ਜਿਹਾ ਕਰਾਂਗੇ ਵੱਡੇ ਵੀਰੇ।
ਹਾਂਜੀ।
ਤੇ ਬਾਕੀ ਜੇ ਜਾਤ ਨਾਲ ਦੂਜਾ ਸੂਆ, ਦੰਦੋਂ 6 ਦੰਦ ਵੀਰੇ ਵੱਡੇ ਵੀਰੇ। ਤੇ ਜੇ ਥਣ ਦੀ ਗੱਲ ਕਰਦੇ ਆ, ਹੱਥ ਦੀ ਚੁਆਈ ਵਾਲਾ ਥਣ ਸੋਹਣਾ ਲੱਗਾ।
ਹਾਂਜੀ।
ਤੇ ਜੇ ਗੱਲ ਕਰਦੇ ਵੀਰ ਪੱਟਾਂ ਵਾਲਾ ਐ ਫਸਮਾ ਚੱਡਾ ਹੋਊਗਾ ਦੀਆਂ।
ਹਾਂਜੀ।
ਤੇ ਜੇ ਢਿੱਲ ਇੰਨੀ ਕੁ ਪਈ ਕੋਈ ਹਿਸਾਬ ਨਹੀਂ ਵੀ ਤੁਰਨਾ ਵੀ ਔਖਾ ਬੈਠ ਹੋ ਜਾਊਗਾ ਦੀਆਂ।
ਹਾਂਜੀ। ਹਾਂਜੀ। ਹਾਂਜੀ।
ਤੇ ਮਤਲਬ ਚਾਰੇ ਥਣ ਐ ਸੋਹਣੇ ਬਾਡੀ ਸਿੱਚਰ ਵਾਲੇ ਥਣ, ਵਧੀਆ ਥਣ ਲੱਗੇ ਵੱਡੇ ਵੀਰੇ।
ਹਾਂਜੀ।
ਤੇ ਬਾਕੀ ਖੋਲ ਕੇ ਦਿਖਾਓ ਵੱਡੇ ਵੀਰੇ ਦੀ।
ਖੋਲਿਓ ਵੀਰ। 35-40 ਕਿਲੋ ਵੀਰ ਤੇ ਆਰਾਮ ਨਾਲ ਭਰ ਦੂਗੀ ਹੈ ਨਾ ਇਹ।
40 ਕਿਲੋ ਦੇ ਵੀਰੇ ਉਹਨਾਂ ਨੇ ਓਟ ਦਿੱਤੀ ਆਪਾਂ ਜਿੰਨਾ ਕੋਲ ਲਈ ਦੀਆਂ। ਐਡੀ ਵੱਛੀ ਨੂੰ ਵੀਰੇ ਇੰਨਾ ਦੁੱਧ ਕਹਿੰਦਾ ਵੀ ਕੀ ਆ ਵੀਰੇ।
ਹਾਂਜੀ। ਸਹੀ ਗੱਲ ਜੀ।
ਹਾਲੀ 12-13 ਦਿਨ ਕੱਚੀ ਆ ਵੱਡੇ ਵੀਰੇ, ਇਹਦੇ ਕੋਲ ਤੁਰਨਾ ਵੀ ਔਖਾ ਹੋ ਜਾਊਗਾ ਵੱਡੇ ਵੀਰੇ ਦੀਆਂ।
ਹਾਂਜੀ। ਹਾਂਜੀ।
ਬਾਕੀ ਜੇ ਨਾੜਾਂ ਦੀ ਗੱਲ ਕਰਦੇ ਆ ਵੀਰੇ, ਮਤਲਬ ਚੱਡੇ ਤੇ ਇੰਨਾ ਕੁ ਬਾਡੀ ਸਟਰਕਚਰ, ਨਾੜਾਂ ਹੀ ਨਾੜਾਂ ਵੀਰੇ ਵੱਡੇ ਵੀਰੇ ਦੀਆਂ। ਤੇ ਬਹੁਤ ਵੱਡੀ ਵਹਿੜ ਆ ਵੀਰੇ।
ਹਾਂਜੀ।
ਐਨ ਘੁਮਾਓ ਬਾਕੀ ਰੁਕੋ ਵੀਰੇ।
ਕਮਾਲਾ ਵੀ ਕਮਾਲਾ।
ਇਹ ਜੇ ਦੁੱਧ ਵਾਲੀਆਂ ਵੀਰੇ ਨਿਸ਼ਾਨੀਆਂ ਤੇ ਜੇ ਲਾਈਏ ਵੀਰੇ, ਨਾੜਾਂ ਹੀ ਨਾੜਾਂ ਵੀਰੇ ਚੱਡੇ ਦੇ ਉੱਤੇ, ਮਿਲਕ ਪੁਆਇੰਟ ਬਹੁਤ ਮੋਟੀ ਲੱਗੀ ਵੀਰੇ।
ਹਾਂਜੀ।
ਤੇ ਬਾਜੀ ਸਿੱਚਰ ਬਹੁਤ ਵੱਡਾ ਵਹਿੜ।
ਹਾਂਜੀ।
ਚਲੋ ਵੀਰੇ।
ਲੈ ਜਾਓ ਵੀਰ। ਹਾਂਜੀ ਵੀਰ ਜੀ।
ਵੱਡੇ ਵੀਰੇ ਇਹੋ ਜਿਹੀ ਆਮ ਤੇ ਹੁਣ ਵੀਰੇ ਜਿੱਦਾਂ ਬਾਜ਼ਾਰ ਚੱਲ ਪਿਆ, ਇੱਕ 60 ਤੋਂ 70 ਤੋਂ ਡੂਢ ਤੋਂ ਘੱਟ ਕੋਈ ਗੱਲ ਨਹੀਂ ਕਰਦਾ।
ਹਾਂਜੀ। ਸਹੀ ਗੱਲ ਜੀ।
ਤੇ ਵੱਡੇ ਵੀਰੇ ਆਪਾਂ ਦੇ ਦਾਂਗੇ ਵੀਰੇ, ਇਹ ਜਿਹੜੀ ਗੈਸ ਨੂੰ ਦੇਣੀ ਹੈ ਵੀਰੇ, ਜਿਹੜੀ ਗੱਲ 1,10,000 ਦੀ ਦੇ ਦਾਂਗੇ ਦੇਣੀ ਹੈ।
1,10,000 ਦੀ।
1,10,000 ਦੀ ਦੇ ਦਾਂਗੇ ਵੀਰੇ। ਬਾਡੀ ਸਟਰਕਚਰ ਵੱਡੀ ਫੁੱਲ ਸਾਈਜ਼ ਵਹਿੜ ਹੈ ਵੀਰੇ। ਇਹੋ ਜਿਹੀ ਆਮ ਹੀ ਮਤਲਬ YouTube ਤੇ ਵੇਖੀਦਾ ਵੀਰੇ, ਇੰਨੇ ਇੰਨੇ ਲੇਵੇ ਵਾਲੀਆਂ ਵੀਰੇ, 1 ਲੱਖ 10 ਲੈਣਾ, 5 ਲੈਣਾ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਵਹਿੜ ਦੇ ਹਿਸਾਬ ਨਾਲ ਆਪਾਂ ਮਤਲਬ 35-40 ਕਿਲੋ ਵਾਲੀ ਵਹਿੜ ਆ, ਕੋਈ ਜ਼ਿਆਦਾ।
ਹਾਂਜੀ।
ਬਾਕੀ ਆਏ ਦਾ ਵੀਰੇ ਮਾਣ ਤਾਨ ਫੁੱਲ ਕਰਾਂਗੇ ਵੱਡੇ ਵੀਰੇ।
ਹਾਂਜੀ।
ਇਹ ਨਹੀਂ ਗੱਲ ਹੈਗੀ ਵੀਰੇ, ਚਲੋ ਕੋਈ ਨਹੀਂ, ਆਏ ਦਾ ਵੀ ਕੋਈ ਮਾਣ ਤਾਨ।
ਬਾਕੀ ਵੀਰ ਇੱਕ ਗੱਲ ਹੈਗੀ, ਇੰਨੇ ਦੀ ਕੋਈ ਦਿੰਦਾ ਨਹੀਂ ਜੇ।
ਵੱਡੇ ਵੀਰੇ ਐਡੀ ਅੱਜ ਲੈਣ ਚੱਲ ਜੀਏ ਨਾ ਵੀਰੇ, ਕਿਤੇ ਵੀ ਚੱਲ ਜੀਏ, ਮੰਨ ਲਾ ਮੰਡੀ ਤੋਂ ਚੱਲ ਜੀਏ, ਕਿਤੇ ਵੀ ਚੱਲ ਜਾਈਏ, 1.5 ਲੱਖ ਤੋਂ ਵੀਰੇ ਇੱਕ ਘੱਟ ਨਹੀਂ ਮਿਲਦੀ ਇਹਦੀਆਂ।
1.5 ਲੱਖ ਦੀ ਆ। ਨਹੀਂ ਮਿਲਦੀ।
ਤੇ ਆਪਾਂ ਦਾ ਵੀਰੇ ਗਾਈਆਂ ਇਸ ਕਰਕੇ ਕੀਤੀਆਂ, ਕੱਲ ਵੀ ਵੀਡੀਓ ਪਾਈ ਤੇ ਜੇ ਨੌਰਮਲ ਰੇਟ ਪਾਇਆ ਚੱਲ ਮਾਲ ਛੇਤੀ ਵਿਕ ਜੂਗਾ ਵੀਰੇ, ਜਿਹੜੀ ਗੱਲ ਕਰਨ ਲਈ।
ਹਾਂਜੀ।
ਬਾਕੀ ਜਿੰਨੀ ਆ ਚੱਡੇ ਦੇ ਵਿੱਚ ਨਾੜਾਂ, ਜਿਹੋ ਜਿਹਾ ਥਣ ਚੱਡਾ ਵੀਰੇ, ਬਾਡੀ ਸਿੱਚ ਰਿਆ, ਹੱਥ ਦੀ ਚਵਾਈ ਵਾਲਾ ਸੋਹਣਾ ਥਣ ਲੱਗਾ ਵੀਰੇ, ਭਾਵੇਂ ਕੋਈ ਮਸ਼ੀਨ ਨਾਲ ਚੋਲੇ, ਭਾਵੇਂ ਹੱਥ ਨਾਲ ਚੋਲੇ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਜਾਤ ਨਸਲ ਕੁਆਲਿਟੀ ਦਾ ਅੰਤ ਕੋਈ ਨਹੀਂ।
ਹਾਂਜੀ।
ਬਾਕੀ ਖਾਸ ਤੇ ਵੀਰ ਦੰਦਾਂ ਦੇ ਵਿੱਚ ਆ, ਦੰਦਾਂ ਦੇ ਵਿੱਚ ਦੰਦੋਂ ਪਿਓਰ 6 ਦੰਦ ਵੱਡੇ ਵੀਰੇ।
ਹਾਂ, ਦੰਦਾਂ 'ਚ। ਹਾਂਜੀ।
ਤੇ ਬਾਕੀ ਇਹਨਾਂ ਵੀ 1,10,000 ਦੀ ਦੇ ਦਾਂਗੇ, ਆਏ ਆਏ ਦਾ ਮਾਣ ਤਾਨ ਹੋਰ ਕਰ ਦਾਂਗੇ ਵੱਡੇ ਵੀਰੇ, ਕੰਮ ਹੋ ਜੂ, ਹੋ ਜੂ ਵੱਡੇ ਵੀਰੇ।
ਹਾਂਜੀ। ਹਾਂਜੀ, ਕਰ ਮਾਨਤਾਨ ਹੋ ਜਾਊਗਾ। ਹਾਂਜੀ।
ਬਾਕੀ ਗਾਲੀ ਗੱਲ ਕਰਦੇ ਵੀਰੇ, ਇਹ ਪਰਸੋਂ ਸੂਈ ਹੈ ਵੱਡੇ ਵੀਰੇ, ਪਰਸੋਂ ਸੂਈ ਹੈ ਬੱਚੀ, ਸੂਈ ਸਵਾਈ ਬੱਚੀ ਆ।
ਹਾਂਜੀ। ਹਾਂਜੀ।
ਬਹੁਤਾ ਨਹੀਂ ਕਹਿ ਸਕਦੇ ਵੀਰੇ, 30-32 ਕਿਲੋ ਨਾਰਮਲ ਦੁੱਧ ਬੱਚੀ ਦੇ ਸਕਦੀ ਦਿੰਦੀਆਂ, ਨਾਰਮਲ 30-32 ਕਿਲੋ ਦੁੱਧ ਦੇ ਸਕਦੀ।
30-32 ਕਿਲੋ।
ਹੁਣ ਵੀ ਮੇਰੇ ਹਿਸਾਬ ਨਾਲ ਮਤਲਬ ਦੂਜੇ ਦਾ ਬਹੁਤਾ ਨਹੀਂ ਦੁੱਧ ਕਹਿ ਸਕਦੇ, 18-19 ਕਿਲੋ ਤੋਂ ਮਤਲਬ ਖੁੱਲਾ ਡੁੱਲਾ ਹੋਊਗਾ ਦਿੰਦੀਆਂ।
ਹਾਂਜੀ।
ਤੇ ਬਾਕੀ ਖੋਲ ਕੇ ਦਿਖਾ ਦਿਓ, ਇਹ ਵੀ ਦੰਦੋਂ 6 ਦੰਦ ਵੀਰੇ ਵੱਡੇ ਵੀਰੇ। ਬਾਕੀ ਫੋਨ ਕਰਕੇ ਥੋੜਾ ਜਿਹਾ ਮਤਲਬ ਲੱਪਾ ਲਾਇਆ, ਬਹੁਤ ਵੱਡੀ ਬੈੜ ਆ ਵੀਰੇ।
6 ਦੰਦ। ਹਾਂਜੀ।
ਮਾਲੀ ਅੱਡਾ ਇਹਦਾ ਸੋਹਣਾ ਬਹੁਤ ਆਰਡਰ ਦੀ।
ਖੋਲਿਓ ਵੀਰ।
ਇਹੋ ਜਿਹੇ ਲੇਵੇ ਵੀਰੇ ਕਿ ਕਰਮਾਂ ਵਾਲੀਆਂ ਨੂੰ ਲੱਗਦੇ ਆ ਵੀਰੇ।
ਸਹੀ ਗੱਲ ਜੀ, ਐ ਫਿਟਿੰਗ ਵਾਲਾ ਲੇਵਾ ਲੱਗਾ ਹੈ। ਕਮਾਲਾ ਵੀਰ। ਹਾਂਜੀ ਵੀਰ ਜੀ।
ਵੱਡੇ ਵੀਰੇ ਵੇਖ, ਇਹ ਵੀ ਵੈੜ ਐਡੀ 1 ਲੱਖ 10 15 ਦੀਆਂ ਆਮ ਮੰਗਦੇ ਆ ਵੱਡੇ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂ ਹਾਂ ਹਾਂ, ਹਾਂਜੀ।
ਤੇ ਇਹ ਵੀਰੇ 92,000 ਦੀ ਦੇ ਦਾਂਗੇ ਦਿੰਦੀਆਂ।
92,000 ਦੀ।
ਹਾਂ, ਕੋਈ ਮਾਨਤਾਨ ਵੀਰੇ ਕਰ ਦਾਂਗੇ, ਕੋਈ ਹਜ਼ਾਰ ਖੰਡ ਦਾ ਵੇ। ਇਹੋ ਜਿਹੇ ਲੇਵਾ ਵੀਰੇ ਜਿੱਦਾਂ ਮੇਲਿਆਂ ਦੇ ਵਿੱਚ ਗਾਵਾਂ ਖੜੀਆਂ ਹੁੰਦੀਆਂ, ਉਹਨਾਂ ਨੂੰ ਲੇਵੇ ਲੱਗਦੇ ਆ।
ਸਹੀ ਗੱਲ ਜੀ।
ਜੇ ਬਾਡੀ ਸਿੱਚਰ ਦੀ ਕਰਦੇ ਆ ਵੀਰੇ, ਥਣ ਕਿੱਥੇ ਕਿੱਥੇ ਵਿਰਲ ਵਿਰਲ ਤੇ ਥਣ, ਤੇ ਆਪਾਂ ਨੂੰ ਤੇ ਸ਼ੁਰੂ ਤੋਂ ਵੀਰੇ ਇਹਨਾਂ ਚੀਜ਼ਾਂ ਦਾ ਸ਼ੌਂਕ ਆ।
ਹਾਂਜੀ।
ਮੰਨ ਲਾ ਵੀ ਥਣ ਚੱਡੇ ਦੀ ਨਾ ਤੇ ਵੀਰੇ ਝੋਟੀ ਮਾੜੀ ਲਈ ਕਿਤੇ ਤੇ ਨਾ ਕਿਤੇ ਵੈੜ ਮਾੜੀ ਲਈ, ਮਤਲਬ ਛੋਟੇ ਛੋਟੇ ਜਿਹੜੇ ਲੋਟੇ ਲੋਟੇ ਵਾਲੀਆਂ ਵੈੜਾਂ ਵੀਰ ਆਪਾਂ ਨੂੰ ਤਾਂ ਨਾ ਪਸੰਦ ਹੀ ਆਉਂਦੀਆਂ।
ਹਾਂਜੀ। ਹਾਂਜੀ।
ਆਪਾਂ ਤੇ ਸ਼ੁਰੂ ਤੋਂ ਵੀ ਪਹਿਲਾਂ ਵੀ ਮਹਾਰਾਸ਼ਟਰ ਗੁਜਰਾਤ ਵੀ ਭਰਦੇ ਨੇ ਮਾਲ, ਤੇ ਜਿਹੜੀ ਵੀ ਗਾਂ ਲੈਣੀ ਆ ਵੀਰੇ ਬਾਡੀ ਸਿੱਚਰ ਵਾਲੀ ਲੈਣੀ ਆ, ਲੇਵੇ ਖੁੱਲੇ ਦੀ ਲੈਣੀ ਆ, ਮਤਲਬ ਵੀ ਜਿਹੜੀ 20 ਤੋਂ ਪਲੱਸ ਦੁੱਧ ਚੱਲਦੀ ਵੀਰੇ।
ਹਾਂਜੀ।
ਹੁਣ ਜੇ ਇਹਦੀ ਗੱਲ ਕਰਦੇ ਆ ਵੀਰੇ, ਇਹਨੂੰ 30-32 ਕਿਲੋ ਨਾਰਮਲ ਦੁੱਧ ਆ ਐਡੀ ਵੀਰੇ, ਜਿੰਨੀ ਜਾਤ ਨਸਲ ਕੁਆਲਿਟੀ ਨਾ 30-32 ਕਿਲੋ ਨਾਰਮਲ ਵੈੜ ਆ, ਬਿਲਕੁਲ ਤਾਜ਼ੀ ਸੂਈ ਹੋਈ ਤੇ ਨਹੀਂ ਵੱਡੇ ਵੀਰੇ।
ਹਾਂਜੀ। ਹਾਂਜੀ, ਨੋਰਮਲ ਹੀ ਆ। ਹਾਂਜੀ।
ਤੇ ਬਾਕੀ ਇਹਨਾਂ ਦੇ ਇਹ 92,000 ਦੀ ਦੇ ਦਾਂਗੇ ਵੱਡੇ ਵੀਰੇ।
ਹਾਂਜੀ।
ਜੇ ਜੋੜਾ ਹੀ ਕੋਈ ਲਊਗਾ, ਜੇ ਵੀਰ ਭਰਾ ਨੇ ਕਿਤੇ ਫਾਰਮ ਵਾਲੇ ਨੇ ਜੋੜਾ ਹੀ ਲੈਣਾ ਹੋਵੇ ਤੇ ਜੋੜਾ ਖੋਲ ਕੇ ਦਿਖਾਓ ਵੱਡੇ ਵੀਰੇ।
ਹਾਂਜੀ। ਹੈ ਹੀ ਵੀਰ ਫਾਰਮ ਵਾਲੀਆਂ। ਖੋਲਿਓ ਵੀਰ, ਇਕੱਠਾ ਖੋਲਿਓ ਜੋੜਾ।
ਜੇ ਕਿਤੇ ਜੋੜਾ ਹੀ ਲੈਣਾ, ਜੋੜੇ ਦਾ ਹੋਰ ਮਾਨਤਾਨ ਕਰ ਦਾਂਗੇ ਵੱਡੇ ਵੀਰੇ। ਕਿਤੇ ਦੂਰ ਜੇ ਜੋੜਾ ਹੀ ਕੋਈ ਇਕੱਠਾ ਲਊਗਾ ਵੀਰੇ, 5000 ਦਾ ਮਾਨਤਾਨ ਹੋ ਜਾਊਗਾ ਵੱਡੇ ਵੀਰੇ।
ਕਿੰਨਾ ਮਾਨਤਾ ਕਰ ਦੋਗੇ ਵੀਰ? 5000 ਦਾ?
ਹਾਂ, ਤਾਂ ਵੀ ਵੇਖ ਕਹਿੰਦੇ ਮੰਨ ਲਾ ਇਕੱਠੀਆਂ ਲੈਂਦਾ, ਕਿਰਾਏ ਦਾ ਵੀ ਪੈਣਾ ਤੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਤੇ ਬਹੁਤ ਚੰਗੀਆਂ ਵੱਛੀਆਂ ਵੀਰੇ ਵੱਡੇ ਵੀਰੇ।
ਹਾਂਜੀ।
ਬਾਕੀ ਕੱਢ ਦੇ ਬਾਹਰ।
ਬਾਕੀ ਵੀਰ ਆਹ ਭਾਅ ਕੋਈ ਦਿੰਦਾ ਨਹੀਂ ਜੇ।
ਮੈਂ ਨਾ ਵੱਡੇ ਵੀਰੇ ਤੇ ਖਿਲਾਰੀ, ਵੱਡੇ ਵੀਰੇ ਇੱਥੇ ਖਿਲਾਰੀ। ਵੱਡੇ ਵੀਰੇ, ਸਭ ਤੋਂ ਖਾਸ ਤੇ ਹੁੰਦੀ ਆ ਵੀ ਐ ਭਾ ਦੀਆਂ ਵੀਰੇ ਕੋਈ ਦਊ ਨਹੀਂ। ਉਹਦਾ 92 ਪਾਇਆ, ਇਹਦਾ 1.10 ਪਾਇਆ।
ਹਾਂਜੀ ਹਾਂਜੀ
ਇਹਦੇ ਵਿੱਚੋਂ ਵੀ ਜੇ ਜੋੜਾ ਹੀ ਇਕੱਠਾ ਲੈਂਦਾ ਵੱਡੇ ਵੀਰੇ, ਤੇ ਉਹਦੇ ਵਿੱਚੋਂ ਵੀ 5000 ਦਾ ਉਹਦਾ ਮਾਨਤਾਨ ਹੋ ਜਾਊਗਾ ਵੱਡੇ ਵੀਰ ਦੀ ਦੀਆਂ 5000 ਦਾ।
ਹਾਂਜੀ। 5000 ਦਾ।
ਬਾਕੀ ਇਹਨਾਂ ਵੀ ਅੱਜ ਚੱਲੇ ਹਰਿਆਣੇ ਵੀਰੇ, ਪਰਸੋਂ ਨੂੰ ਆਪਣੇ ਕੋਲ 10 11 ਝੋਟੀਆਂ ਦਾ ਲੋਡ ਆਊਗਾ।
ਹਾਂਜੀ ਹਾਂਜੀ।
ਸਵਾ ਤੋਂ ਰੱਖ ਕੇ 2, ਸਵਾ ਡੇਢ, ਦੋ ਦੀ ਰੇਂਜ ਤੱਕ ਝੋਟੀਆਂ ਟੌਪ ਦੀਆਂ ਆਉਣਗੀਆਂ ਵੱਡੇ ਵੀਰੇ।
ਠੀਕ ਜੀ।
ਤੇ ਬਾਕੀ ਇਹਨਾਂ ਵੀ ਗਾਵਾਂ ਦਾ ਤਾਂ ਚਲੋ ਪਹਿਲਾਂ ਹੀ ਆਪਾਂ ਨੂੰ ਬਹੁਤ ਸ਼ੌਂਕ ਹੀ ਦਾ ਵੀਰੇ।
ਹਾਂਜੀ
ਤੇ ਕਹਿੰਦੇ ਗਾਵਾਂ ਲਿਆਣੇ, ਮੈਂ ਗਾਵਾਂ ਚੋਂ ਨਾਲ ਹੀ ਆਉਂਦੇ ਵੱਡੇ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ।
ਤੇ ਗਾਵਾਂ ਜਿਹੜੀ ਵੀ ਸਾਡੇ ਕੋਲ ਆਊਗੀ ਨਾ ਵੱਡੇ ਵੀਰੇ, ਆਮ ਜੀ ਬੈਠ ਨਹੀਂ ਆਊ, ਚੰਗੀ ਤੋਂ ਟੌਪ ਦੀਆਂ ਕਲਾਸ ਹੀ ਆਉਣਗੀਆਂ ਵੀਰੇ ਵੱਡੇ ਵੀਰੇ।
ਐ ਚੜ੍ਹ ਤੋਂ ਚੜ੍ਹ ਆਊਗੀ। ਹਾਂਜੀ
ਮਾੜੀ ਬੈਠ ਤੇ ਨਾ ਅੱਗੇ ਵੀਰੇ ਵਿੱਚ ਹੀ ਆ ਤੇ ਨਾ ਵਿੱਚ ਨੂੰ ਆਪਣੇ ਕੋਈ ਜੀ ਕਰਦਾ ਵੱਡੇ ਵੀਰੇ, ਜਿਹੜੀ ਗੱਲ ਹੈ।
ਹਾਂਜੀ
ਤੇ ਜੇ ਹੁਣ ਗੱਲ ਕਰਦੇ ਵੀਰੇ ਤੋਕੜ ਦੀ ਦੀਆਂ, ਇਹਨੇ 23 ਕਿਲੋ ਵੀਰੇ ਸਾਡੇ ਫਾਰਮ ਤੋਂ ਦੁੱਧ ਕੱਢਿਆ ਝੋਟੀ ਦੀ, 23 ਕਿਲੋ ਦਿੱਤਾ।
ਹਾਂਜੀ। 23 ਕਿਲੋ।
ਜੇ ਵੀਰੇ ਜੇ ਹੁਣ ਆਖਦੇ ਕੋਈ ਛੋਟੇ ਹਾਥੀ 'ਚ ਨਹੀਂ ਆਉਂਦੀ, ਵੱਡੀ ਬਲੈਰੋ ਗੱਡੀ ਜਾਊਗੀ।
ਸਹੀ ਗੱਲ ਹੈ, ਬਲੈਰੋ ਜਾਊਗੀ।
ਜਿੱਡੀ ਬਾਡੀ ਸਿਚਰਿਆ, ਜਿੱਡਾ ਵਜਨ ਤੋਲਿਆ ਵੀਰੇ, ਪਿੱਠ ਪੁੜਾ। ਹੁਣ ਦੁੱਧ ਵੀਰੇ ਬਹੁਤਾ ਨਹੀਂ ਕਹਿ ਸਕਦੇ, ਵੇਖ ਅਗਲੀ ਦੀ ਸੇਵਾ ਤੇ ਡੇਅਰੀ ਤੋਂ ਨਿਕਲ ਕੇ ਆਈ ਆ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਥੱਲੇ 7 ਕਿਲੋ ਤੱਕ ਕੋਈ ਗਿਣ ਕੇ ਲਵੇ ਵੱਡੇ ਵੀਰੇ, 7 ਕਿਲੋ ਦੁੱਧ ਗਿਣ ਕੇ ਲਵੇ।
7 ਕਿਲੋ।
ਬਾਕੀ ਇਹਨਾਂ ਵੀ ਐ ਵਧੀਆ ਮਤਲਬ ਜਾਮਨੂ ਵਰਗੀ ਮੈਂ ਬਈ ਬੜਿਆ ਜੱਟ ਬਲੈਕ ਵਧੀਆ, ਮਤਲਬ ਬਾਡੀ ਸਿਚਰ ਇਹਦਾ ਵੀ ਬਹੁਤ ਵੱਡਾ ਵੱਡੀ ਖੋਲ ਕੇ ਦਿਖਾਓ ਵੱਡੇ।
ਹਾਂਜੀ
ਜੇ ਪਿੱਠ ਪੁੜੇ ਦੀ ਵੀਰ ਗੱਲ ਕਰਦੇ ਆ, ਬਹੁਤ ਚੌੜੀ ਚੌੜੀ ਮੈਂ ਪਿੱਛੋਂ ਦਵੀ।
ਹਾਂਜੀ।
ਮੈਂ ਅਸਲ ਆ ਵੀਰੇ, ਉੱਤੇ ਕੈਮਰਾ ਘੁਮਾ ਕੇ ਦਓ, ਮਤਲਬ ਵੀ ਬਲੈਰੋ ਗੱਡੀ 'ਚ ਇਕੱਲਾ ਹੀ ਆਊ ਜਿੱਡਾ ਵਜਨ ਤੋਲਿਆ ਵੱਡੇ ਵੀਰੇ।
ਹਾਂ ਹਾਂ ਹਾਂਜੀ। ਕਮਾਲਾ ਵੀਰ,
ਹੈਲੋ,
ਬਲੈਰੋ ਜਾਊ ਕੱਲੀ। ਹਾਂਜੀ ਵੀਰ ਜੀ।
ਇਹ ਵੱਡੇ ਵਿੱਚ ਮੁੱਲ ਨਹੀਂ ਕਰਨਾ, ਆਪਾਂ ਦੇਣ ਵਾਲੀ ਗੱਲ ਕਰਨੀ ਆ।
ਹਾਂਜੀ
ਮੁੱਲ ਤੇ ਵੀਰੇ ਵੇਖ ਐਡੀ ਮੈਂ ਉਦੋਂ ਆਪਾਂ ਹਰਿਆਣੇ ਚੋਂ ਲੈ ਲਈ, ਮਤਲਬ ਵੀ 2 ਲੱਖ ਦੀ ਲਈ ਸੀ ਵੀਰੇ।
ਹਾਂਜੀ
ਤੇ ਕਈ ਵਾਰੀ ਚੀਜ਼ ਵੀ ਉਹ ਸਾਨੂੰ ਭਾਅ ਨਾਲ ਮਿਲ ਜਾਂਦੀ ਵੱਡੇ ਵੀਰੇ। ਇਹ ਵੀ ਕਿਸੇ ਨੂੰ ਵਿਚਾਰੇ ਨੂੰ ਮਤਲਬ ਲੋੜ ਹੀ ਸਾਡੇ ਕੋਲ ਮੈਂ ਗਈ, ਸਾਨੂੰ ਅੱਜ ਹੀ ਯਾਦ ਕੀਤਾ, ਕਹਿੰਦਾ ਵੀਰੇ ਸਾਨੂੰ ਤੁਸੀਂ ਮੈਂ ਲੈ ਲਓ, ਸਾਨੂੰ ਮਤਲਬ ਪੈਸਿਆਂ ਦੀ ਲੋੜ ਆ।
ਹਾਂਜੀ ਹਾਂਜੀ
ਤੇ ਮਤਲਬ ਵੀ ਮੈਂ ਕਿਹਾ ਵੀਰੇ ਹੁਣ ਵੀ 2 ਲੱਖ ਦੀ, ਪਰ ਆਪਾਂ ਵੀਰੇ ਭਾਅ ਨਾ ਲਈ, ਆਪਾਂ ਭਾਅ ਨਾ ਦੇ ਦੇਣੀ, ਆਪਾਂ 1,25,000 ਦੀ ਦੇ ਦਾਂਗੇ ਦੇਣੀ, 1.25 ਦੀ ਦੇ ਦਾਂਗੇ ਵੱਡੇ ਵੀਰੇ।
ਹਾਂਜੀ ਹਾਂਜੀ। 1.25 ਦੀ।
ਜੇ ਮੈਂ ਅੱਜ ਵੀ 2 ਲੱਖ ਦੇ ਘੱਟ ਨਹੀਂ ਹੈਗੀ ਵੱਡੇ ਵੀਰੇ। ਬਾਕੀ ਜਿਹੜੇ ਦਿਨਾਂ ਦੇ ਵਿੱਚ ਇਹਨੇ ਸੂਣਾ ਨਾ ਜਾ ਕੇ ਵੀਰੇ, ਉਦੋਂ ਨੂੰ ਮੈਂ 4 ਲੱਖ ਦੀ ਆ ਵੱਡੇ ਵੀਰੇ ਦੇਣੀ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ 1,25,000 ਦੀ ਮੈਂ ਦੇ ਦਾਂਗੇ।
ਹਾਂਜੀ
ਮਤਲਬ ਐਡੀ ਵੱਡੀ ਬਾਡੀ ਸੈਚਰ ਵਾਲੀ ਬਹੁਤ ਵੱਡੀ ਝੋਟੀ ਆ ਵੱਡੇ ਵੀਰੇ।
ਹਾਂਜੀ।
ਤੇ ਬਾਕੀ ਇਹਨਾਂ ਵੀ ਠੰਡੀ ਠੁੰਡੀ ਬਹੁਤ ਜ਼ਿਆਦੀ ਵੀਰੇ ਦੀਆਂ।
ਹਾਂਜੀ।
ਤੇ 1,25,000 ਦੀ ਦੇ ਦਾਂਗੇ ਵੀਰੇ। ਬਾਕੀ ਵੀਰੇ ਜ਼ਿਲ੍ਹਾ ਆਪਣਾ ਗੁਰਦਾਸਪੁਰ ਦੇ ਵੀਰੇ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ। ਹਾਂਜੀ।
ਤੇ ਬਾਕੀ ਬਟਾਲਾ ਇੱਥੋਂ ਪੈ ਜਾਂਦਾ ਵੱਡੇ ਵੀਰੇ ਸਾਨੂੰ, ਮਤਲਬ 25-26 ਕਿਲੋਮੀਟਰ ਪੈ ਜਾਂਦਾ।
ਹਾਂਜੀ।
ਅੰਮ੍ਰਿਤਸਰ 35 ਕਿਲੋਮੀਟਰ ਪੈ ਜਾਂਦਾ ਵੱਡੇ ਵੀਰੇ। ਡੇਰਾ ਬਾਬਾ ਨਾਨਕ 12-13 ਕਿਲੋਮੀਟਰ ਪੈ ਜਾਂਦਾ ਦੀਆਂ।
ਹਾਂਜੀ। ਹਾਂਜੀ।
ਤੇ ਬਾਕੀ ਵੀਰੇ ਇਹਨਾਂ ਵੀ ਜਿੱਦਾਂ ਦੀ ਵੀ ਕਿਸੇ ਨੇ ਲੈਣੀ ਹੋਵੇ, ਉਦਾਂ ਦੀ ਆਪਣੇ ਕੋਲ ਵੈੜ ਮਿਲ ਸਕਦੀ ਹੈ। ਜੇ ਕਿਸੇ ਨੇ ਜਰਸੀ ਲੈਣੀ ਹੋਵੇ, HF ਲੈਣੀ ਹੋਵੇ, ਜੇ ਝੋਟੀ ਟੌਪ ਦੀ ਕੋਈ 15-20 ਕਿਲੋ, ਕੱਲ੍ਹ ਦੀ ਦਿਹਾੜੀ ਆ, ਪਰਸੋਂ ਝੋਟੀਆਂ ਉਤਰਨਗੀਆਂ ਵੀਰੇ, 15 13-14 ਝੋਟੀਆਂ ਲੈ ਕੇ ਆਵਾਂਗੇ ਵੀਰੇ।
ਹਾਂਜੀ।
ਡਿਮਾਂਡ ਕਾਫੀ ਆ ਝੋਟੀਆਂ ਦੀ ਆ।
ਹਾਂਜੀ।
ਤੇ 2-4 ਦਿਨ ਕਰਕੇ ਸਾਨੂੰ ਕੋਈ ਕੰਮ ਪੈ ਗਿਆ, ਜਾਇਆ ਨਹੀਂ ਗਿਆ। ਹੁਣ ਝੋਟੀਆਂ ਵੀ ਲੈ ਕੇ ਆਵਾਂਗੇ ਜ਼ਰੂਰ ਦੀ।
ਹਾਂਜੀ।
ਇੱਕ ਵੈੜੀ ਵੀ ਹੋਰ ਦਿਖਾ ਦੇਣੀ ਵੀਰੇ, ਆਪਣੇ ਕੋਲ ਬਹੁਤ ਚੰਗੀ ਵੱਛੀ ਦੇ ਦੀਆਂ ਇਹਨਾਂ ਵੀ। ਇਹਨਾਂ ਦਾ ਇਹ ਵੀਰ ਨਾਲ ਸੌਦਾ ਹੋਈ ਜਾਂਦਾ ਵੀਰੇ ਵੱਡੇ ਵੀਰੇ।
ਹਾਂਜੀ।
ਤੇ ਦੱਸਦੀਆਂ ਇਹ ਵੱਛੀ ਵਾਲਾ ਕੈਮਰਾ ਘੁਮਾ ਕੇ ਦਿਖਾਓ ਵੱਡੇ ਵੀਰੇ।
ਹਾਂਜੀ।
ਤੇ ਲੇਵੇ ਦੀ ਗੱਲ ਕਰਦੇ ਆ ਵੀਰੇ, ਫੁੱਟ ਫੁੱਟ ਲੇਵਾ ਲੱਗਾ ਤੇ ਕੱਲ ਦੀ ਸੂਈ ਸਵਾਈ ਆ। ਜਿਹੜੀ ਗੱਲ ਕਰਨ ਵਾਲੀ ਵੱਡੇ ਵੀਰੇ, ਇਹਦਾ ਉਦਾਂ ਵੀਰੇ ਕਿ ਨਾ ਮਤਲਬ ਗੱਲ ਹੋਈ ਜਾਂਦੀ ਹੈ, ਵੀਰ ਫੋਨ ਲਾ ਲੇ ਜ਼ਰੂਰ।
ਹਾਂਜੀ। ਹਾਂਜੀ।
ਦੱਸ ਦੇਣੀ ਆ, ਇਹ ਦੇ ਦਾਂਗੇ ਵੱਡੇ ਵੀਰੇ ਆਪਾਂ ਦੂਜਿਆਂ ਦਾ 70,000 ਦੀ ਦੇ ਦਾਂਗੇ ਤੁਸੀਂ।
70,000 ਦੀ।
70,000 ਦੀ ਦੇ ਦਾਂਗੇ ਤੁਸੀਂ। ਲੇਵੇ ਲੇਵਾ ਲੂਆ ਵੱਡੇ ਮਗਰ ਵੀ ਇਹਦੇ ਜਰਸੀ ਵੱਛੀ ਵੱਡੇ ਵੀਰੇ।
ਹਾਂਜੀ, ਮਗਰ ਇਹਦੇ ਵੱਛੀ ਆ। ਹਾਂਜੀ।
ਹਾਂਜੀ, ਬਾਕੀ ਠੀਕ ਹੈ ਵੀਰੇ, ਵੀਰ ਭਰਾਵਾਂ ਵੇਖਣਾ ਸਾਰਿਆਂ ਨੂੰ। ਸਤਿ ਸ੍ਰੀ ਅਕਾਲ।
ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 9876615127 ਜੀ ਵੀਰ ਜੀ ਆਪਣਾ ਨੰਬਰ।
ਅੱਛਾ, ਠੀਕ ਜੀ।
ਠੀਕ।